ਅਤੇ ਤੇ ਨਿੱਕੀ ਦਾ ਪ੍ਰਤੀ ਦੁਸ਼ਹਿਰੇ ਦੇ ਤਿਉਹਾਰ ਨੂੰ ਮਨਾਉਣ ਲਈ ਸਾਰੀ ਤਿਆਰੀਆਂ ਮੁਕੰਮਲ ਕਰ ਲਿਆ ਗਿਆ ਹਨ ਪਰ ਇਸ ਵਾਰ ਹੜਾਂ ਦੀ ਮਾਰ ਕਰਨ ਮੰਗਾਈ ਦੀ ਮਾਰ 라ਵਣ ਦੇ ਪੁੱਤਲੇ ਬਣਾਉਣ ਵਾਲੇ ਕਾਰੀਗਰਾਂ ਤੇ ਦਿਖਾਈ ਦੇ ਰਹੀ ਹੈ ਹਰ ਸਾਲ ਦੀ ਤੁਲਨਾ ਵਿੱਚ ਇਨ੍ਹਾਂ ਪੁੱਤਲਿਆਂ ਦੀ ਮੰਗ ਵਿੱਚ ਕੁਝ ਕਮੀ ਆਈ ਹੈ ਪਰ ਇਸ ਤੋਂ ਬਾਅਦ ਅੰਮ੍ਰਿਤਸਰ ਵਿੱਚ ਬਣੇ ਨਾ ਪੁੱਤਲੇ ਦੇ ਕਾਰੀਗਰਾਂ ਨੂੰ ਹਰ ਸ਼ਹਿਰ ਤੋਂ ਪੁੱਤਲਿਆਂ ਦੇ ਆਰਡਰ ਵੀ ਮਿਲ ਰਹੇ ਹਨ ਕਾਰੀਗਰਾਂ ਦਾ ਕਹਿਣਾ ਹੈ ਕਿ ਮੰਗਾਈ ਦੇ ਬਾਵਜੂਦ ਅੰਮ੍ਰਿਤਸਰ ਵਿੱਚ 3 ਫੁੱਟ ਤੋਂ ਲੈ ਕੇ 10 ਫੁੱਟ ਤੱਕ ਦੇ ਪੁੱਤਲੇ ਬਣਾਏ ਦੇ ਅਤੇ ਵੇਚੇ ਜਾ ਰਹੇ ਹਨ ਉਹਨਾਂ ਕਿਹਾ ਕਿ ਇਸ ਵਾਰ ਲੰਡਨ ਤੋਂ ਰਾਵਣ ਦੇ ਪੁਤਲੇ ਬਣਾਉਣ ਦੇ ਆਰਡਰ ਆਏ ਹਨ ਅਸੀਂ ਰਾਵਣ ਦੇ ਪੁਤਲੇ ਬਣਾ ਕੇ ਲੰਡਨ ਭੇਜ ਰਹੇ ਹਾਂ ਤੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਮਾਰ ਬਨਵਾਰੇ ਲਾਲ ਇਹਨਾਂ ਕਮਰ ਕੀ ਰਾਵਣ ਦਾ ਵਿਹਾਰ ਹਰ ਸਾਲ ਪਨਾਇ ਜਾਂਦੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਰਾਵਣ ਬਣਾ ਦੇ ਸਰ ਸਾਡੇ ਦਾਦਾ ਜੀ ਨੇ ਕੰਮ ਸ਼ੁਰੂ ਕੀਤਾ ਸੀ ਹਾਂਜੀ ਤੇ ਪਿਤਾ ਜੀ ਨੇ ਕੰਮ ਅਗੇ ਸਾਡੇ ਵਿਧਾਇਆ ਅੱਗੇ ਅਹੀ ਵਿਧਾਇਆ ਕਰਨ ਦੇ ਆ ਅੱਗੇ ਸਾਡੇ ਬੱਚੇ ਵੀ ਸਹਿਯੋਗ ਦੇ ਰਹੇ ਸਾਨੂੰ ਕੱਬਸੇ ਕਾਟ 120 25 25 ਸਾਲ ਦੇ ਕਰੀਬ ਕਰਪ ਹੋ ਗਿਆ ਕਰਦੇ ਹਾਂ ਹਰ ਸਾਲ ਤੇ ਰਾਮ ਨਰਨ ਹਾਂਜੀ ਹਾਂਜੀ ਮੇਰੇ ਦਾ ਕਿਥੇ ਕਿਥੇ ਤੜੇ ਰਾਮ ਜਾਂਦੇ ਸਰ ਮੇਰੇ ਦਾਦਾ ਜੀ ਨੇ ਤਰਨ ਤਰਨ ਕੰਮ ਸ਼ੁਰੂ ਕੀਤਾ ਸੀ ਉੱਥੇ ਸਿੱਖੇ ਸੀ ਤੇ ਠਾਕੁਰਦਵਾਰ ਮੰਦਿਰ ਅੱਜ ਵੀ ਅਸੀਂ ਉਹ ਕੰਮ ਕਰਦੇ ਗਏ ਆ ਠੀਕ ਹੈ ਯਾਦਗਰੀ ਸਾਡੇ ਦਾਦਾ ਜੀ ਨੇ ਕੰਮ ਉੱਥੇ ਸਿੱਖਿਆ ਬਣਾਉਣ ਦੇ ਸੀ ਉਹ ਘਾਟਾ ਹੋਵੇ ਵਾਧਾ ਹੋਵੇ ਉਹ ਕੰਮ ਕਰ ਨਹੀਂ ਕਰਨਾ ਅਸੀਂ ਛੋਟਾ ਭਰਾ ਮੇਰਾ ਉੱਥੇ ਬਣਾ ਰਿਹਾ ਤਰਨ ਤਰਨ ਤੇ ਦਾ ਤੇ ਇਕੱਲੇ ਪੰਜਾਬ ਕੀ ਰਾਵਣ ਜਾਂਦੇ ਕਿ ਬਾਹਰ ਸਰ ਤੇ ਜਾਂਦੇ ਬਾਹਰ ਸਰ ਮੇਰੇ ਰਾਵਣ ਦੇ ਫੇਸ ਬਣਾ ਕੇ ਭੇਜਣਾ ਮੈਂ ਲੰਡਨ ਜਾਂਦੇ ਮੇਰੇ 15 20 ਸਾਲ ਤੋਂ ਜਾ ਰਹੇ ਹਾਂ ਲੰਡਨ ਜਾ ਰਹੇ ਹਾਂ ਹਾਂਜੀ ਸਰ ਕਿੰਨੇ ਰਾਵਣ ਦੀਏ ਚੱਲਦੇ ਮੇਰੇ ਕਈ ਵਾਰੀ ਕੰਨਮ ਆਰਡਰ ਦਾਦਾ ਸਾਡੇ ਜਾਂਦੇ ਤੇ ਹੋਰ ਕਿੱਥੇ ਕਿੱਥੇ ਜਾਂਦੇ ਬਾਕੀ ਇਹ ਪੰਜਾਬ ਦੇ ਵਿੱਚ ਹੈ ਮੇਰੇ ਦਾਦਾ ਜੀ ਜਿਹੜੇ ਸੀ ਮੇਰੇ ਡੈਡੀ ਦੇ ਚਾਚਾ ਜੀ ਉਹ ਹਰਦਵਾਰ ਕੰਮ ਜਿਸ ਤਰ੍ਹਾਂ ਸਾਡੇ ਦਾਦਾ ਜੀ ਅੰਬਰਸਰ ਵੱਸ ਗਏ ਤੇ ਉਹਨਾਂ ਦੇ ਚਾਚਾ ਜੀ ਹਰਦਵਾਰ ਸੇ ਵੱਸ ਗਏ ਉਹ ਸਾਡੇ ਉਹ ਜਿਹੜੇ ਸੀ ਉਹਨਾਂ ਦੇ ਤੇ ਜੇਪ ਤੋ ਜਿਆ ਗਿਆ ਜਿਹੜੇ ਡਾਡੀ ਆਡੇ ਦੇ ਭਰਾ ਉਹ ਉੱਥੇ ਬਣਾਉਂਦੇ ਰਹੇ ਕਰਦੇ ਵੀ ਪਏ ਆ ਚਲੰਦਰ ਵੀ ਇਹੀ ਚੀਜ਼ੂ ਪੀਰ ਪੂਰੇ ਰਾਮ ਤਿਆਰ ਕਰਕੇ ਆਹ ਹਾਂ ਹਾਂਜੀ ਤੇ ਜੇ ਗੱਲ ਕੀਤੀ ਹੈ ਦਰਗਹਾਂ ਤੀਰਤੀ ਦਰਗਹਾਂ ਦੀ ਇੱਥੇ ਤੁਹਾਡੇ ਰਾਮ ਸਰਦਾਰ ਬਣ ਹਾਂਜੀ ਹਾਂਜੀ ਉਹ ਤਾਂ ਮੈਂ ਹਰ ਸਾਲ ਬਣਾ ਰਿਹਾ ਸਰ ਇੱਥੋਂ ਕਾਟ ਤੋਂ ਕਾਟ 210 ਤੇ ਕਰੀ ਪਈ ਦੀ ਹੈ ਆ 210 ਵੀਰੇ ਵਿੱਚ ਵਿੱਚ ਬਣਾਈ ਜੀ ਕੀ ਕਹਾਂ ਚਾਹੋਗੇ ਕਿ ਕੀ ਕੀ ਤਿਆਰ ਲਾਗਤ ਕਿ ਕੀ ਕੀ ਲੱਗਦਾ ਹੈ ਕੀ ਕੀ ਤਿਆਰੀ ਸਰ ਕਿੰਨਾ ਨਾ ਲਾਗਤ ਤਾਂ ਸਰ ਉਹ ਜਿਹੜਾ ਹਰ ਵਾਰੀ ਦਾ ਹੈ ਸਿਰਫ ਆ ਕੰਮਗਾਈ ਬੋਲ ਹੋ ਗਈ ਬਾੜ ਕਰਕੇ ਮਾਲ ਬਹੁਤ ਮਹਿੰਗਾ ਮਿਲ ਰਿਹਾ ਵੈ ਸਾਰਾ ਮਾਲ ਆਂਦਾ ਅਸਮ ਤੋਂ ਤੇ ਆਪਣਾ ਉਹ ਕਾਗਜ਼ ਪੱਤਰ ਵਾਂਸ ਹਰ ਚੀਜ਼ ਮੰਗੀ ਹੋਈ ਦੀ ਅੱਜ ਕੋਈ ਕੋਈ ਤੇ ਮਰਗੀ ਮਹਿੰਗਾਈ ਤੋਂ ਜ਼ਿਆਦਾ ਕੋਈ ਖਰਚ ਕਮਾਈ ਤੇ ਨਹੀਂ ਹੁੰਦੀ ਹੋਣੀ ਕੰਨੀ ਅੱਜ ਤਾਂ ਸਾਰ ਕੱਟੀ ਹੋਈ ਕਮਾਈ ਲੋਕੀ ਵੀ ਆਹੀ ਕਹਿੰਦੇ ਕਿ ਸਾਨੂੰ ਵੀ ਕਹਿਆ ਇਹ ਪ੍ਰੋਬਲਮ ਆ ਮੈਂ ਆਪਣੀ ਪ੍ਰੋਬਲਮ ਦੱਸ ਦਿੰਦੇ ਸਾਡੀ ਪ੍ਰੋਬਲਮ ਨਹੀਂ ਸਮਝ ਦੇ ਤੂੰ ਤਾਂ ਕੰਨੇ ਕੱਟ ਰ ਆਗੇ ਤੋ ਮੇਰੇ ਕੋਲ ਤਾਂ ਸਾਡੇ ਜਿਹੜੇ ਅਚਾਰ ਭਰਾਵੇਂ ਹਾਂਜੀ ਸਾਡੇ ਕੋਲ 15 BB25 ਆਰਡਰ ਆ ਗਏ ਨੇ ਤੇ ਬਾਕੀ ਛੋਟਿਆਂ ਦੀ ਕੋਈ ਗਿਣਤੀ ਨਹੀਂ ਹੈਗੀ ਸਭ ਤੁਹਾਡੀ ਇਹ ਦੁਕਾਨਾ ਮੰਦਰ ਦੀ ਹੈ ਉਸ ਤੋਂ ਥੱਲੇ ਫਿਰ 50 60 40 25 30 ਇਸ ਤਰ੍ਹਾਂ ਮੰਦੀ ਹੈ ਕਿ ਕੀ ਕੀ 판ਦੀ ਹੈ ਦੇ ਵਿੱਚ ਇਹਦੇ ਵਿੱਚ ਸਰਵਾਸ ਲਗਣਾ ਕਾਗਜ਼ ਲਗਣਾ ਹੈ ਔਰ ਬਾਅਦ ਚ ਉਹਨਾਂ ਬਸ થોੜੇ ਇੱਕ ਦੋ ਦਿਨਾਂ ਜੇ ਆਪਰੇਸ਼ਨ ਸ਼ੁਰੂ ਹੋ ਜਾਈਏ ਤੇ ਦਾ ਪ੍ਰਦਰਾਂਵ ਮੰ ਬਣਾਇਆ ਹਾਂਜੀ ਹਾਂਜੀ ਸਰ ਪਟਾਕੇ ਵਗੈਰਾ ਫਿਰ ਆਪਾਂ ਦੇ ਤਰੀਕੇ ਨਹੀਂ ਸਰ ਪਟਾਕੇ ਦਾ ਮੇਰਾ ਕੰਮ ਨਹੀਂ ਹੈ ਉਹ ਪਟਾਕੇ ਦਾ ਜਿੰਨਾ ਦਾ ਕੰਮ ਹੁੰਦਾ ਉਹ ਫਿਟਿੰਗ ਕਰਦੇ ਮੇਰਾ ਸਿਰਫ ਪੁਤਲੇ ਦਾ ਕੰਮ ਕਰਾ ਬੰਦਾ ਉਹ ਮੈਂ ਮੇਰਾ ਮੇਰਾ ਕੰਮ ਕਦੇ ਕਦੇ ਪੁਤਲੇ ਤਿਆਰ ਕਰਦਾ ਮੈਂ ਸਰ ਦੇਖੋ ਜਿਹੜੇ ਬੰਦੇ ਰਾਵਣ ਕੁਮ ਕਰਨ ਵਗੈਰਾ ਬੰਦੇ ਆ ਉਹੀ ਬਣਾਇਦੇ ਬਾਕੀ ਅਕੋ ਜਿੱਦੀ ਫਰਵੈਸ਼ ਵੇਰਾ ਕੋਈ ਇੱਕ ਬਣਵਾਉਂਦਾ ਕੋਈ ਦੋ ਬਣਵਾਉਂਦਾ ਕੋਈ ਤਿੰਨ ਬਣਵਾਉਂਦਾ ਹਾਂਜੀ ਕੀ ਨਾਜੀ ਮੇਰਾ ਨਾਮ ਸਰ ਸਾਹਿਲ ਹੈ ਜੀ ਸਾਹਿਲ ਜੀ ਕੀ ਕਹਿਣਾ ਚਾਹਦੇ ਕੌਣ ਤੋਂ ਰਾਵਣ ਬਣਾਣਾ ਸ਼ੁਰੂ ਕੀਤਾ ਇਹ ਸਾਡਾ ਰਾਵਣ ਸਰ ਬਹੁਤ ਪੁਰਾਣਾ ਬਣਾ ਰਹੇ ਪਹਿਲਾਂ ਸਾਡੇ ਦਾਦਾ ਜੀ ਹੁੰਦੇ ਬਨਵਾਰੀ لال ਜੀ ਫਿਰ ਉਸ ਤੋਂ ਬਾਅਦ ਰਵੰਥ لال ਜੀ ਫਿਰ ਉਸ ਤੋਂ ਬਾਅਦ ਜਗਿੰਦਰ لال ਜੀ ਉਹਨਾਂ ਦੇ ਫਿਰ ਬੇਟੇ ਆ ਗਏ ਰਾਮਾ ਜੀ ਫਿਰ ਉਹਨਾਂ ਦੇ ਬੇਟੇ ਸਾਹਿਲ ਸਾਰਾ ਕੀ ਜਿਹੜਾ ਪਰਿਵਾਰ ਉਹਨਾਂ ਦੇ ਛੋਟੇ ਬੱਚੇ ਸਾਰੇ ਲੱਗੇ ਹੁੰਦੇ ਆਪਣੀ ਮਿਹਨਤ ਕਰਨ ਚ ਕਿ ਸਾਡਾ ਰਾਵਣ ਬਣ ਕੇ ਤਿਆਰ ਹੋਵੇ ਤੇ ਅਸੀਂ ਕੁਝ ਪੈਸੇ ਕਮਾਈਏ ਤੇ ਕਿੰਨਾ ਸਮਾਂ ਲੱਗਦਾ ਰਾਵਣ ਬਣਾਇਆ ਰਾਵਣ ਇੱਕ ਰਾਵਣ ਬਣਾਉਣ ਚ ਸਾਨੂੰ 10-12 ਦਿਨ ਲੱਗ ਜਾਂਦਾ ਹੈ ਜਿੱਦਾਂ ਮਹੀਨਾ ਆਹੀ 2 ਮਹੀਨੇ ਪਹਿਲਾਂ ਹੀ ਕੰਮ ਚਾਲੂ ਕਰ ਦਿੰਨੇ ਆ ਸਾਨੂੰ ਆਰਡਰ ਆਨੇ ਚਾਲੂ ਹੋ ਜਾਂਦੇ ਕਿ ਸਾਡੀ ਇੱਕ ਮੂਰਤੀ ਬਣਾਨੀ ਹੈ ਤਿੰਨ ਬਣਾਨੀ ਹੈ ਜਿੱਦਾਂ ਬੱਦਰ ਕਾਲੀ ਬਣਵਾਉਂਦੇ ਨੇ ਸਿੱਧਾਂ ਤੇ ਸ਼ਾਹਰਾ ਗਰਾਉਂਡ ਚ ਬਣਵਾਉਂਦੇ ਨੇ ਸਾਰੇ ਆਪਣਾ ਆਪਣਾ ਇੱਕ ਇੱਕ ਆਰਡਰ ਦਿੰਦੇ ਨੇ ਫਿਰ ਸਾਡੇ ਸਾਰਾ ਟੱਬਰ ਬੱਚਿਆਂ ਤੋਂ ਲੈ ਕੇ ਗਰਾਪੇ ਬੁੱਢਿਆਂ ਤੱਕ ਸਾਰੇ ਬਣਾਉਂਦੇ ਨੇ ਮਿਹਨਤ ਕਰਦੇ ਹਾਂ ਹਾਂਜੀ ਬਾਹਰ ਲੰਡਨ ਮੇਰੇ ਦਾਦਾ ਜੀ ਨੇ ਭੇਜਿਆ ਬినੋਦ ਕੁਮਾਰ ਜੀ ਨੇ ਉਹਨਾਂ ਨੇ 10 ਛੜੇ ਭੇਜੇ ਨੇ 라ਵਨ ਦੇ ਐਸੇ ਤਿਆਰ ਕਰਕੇ ਉਹਨਾਂ ਦਾ ਪਾਰਸਲ ਹੋ ਕੇ ਗਿਆ ਹੈ ਬਾਹਰ ਸਾਡੇ ਡੇੜਾ ਧੂਨ ਚ ਵੀ ਬੰਦੇ ਨੇ ਹਰਦੁਆਰ ਵੀ ਬੰਦੇ ਨੇ ਮੇਰੇ ਚਾਚਾ ਸਾਹਿਬ ਬਣਾਉਂਦੇ ਨੇ ਤੇ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਭੇਜਦੇ ਤੁਸ ਆਹੀ ਭੇਜਦੇ ਨੇ ਡੇੜਾ ਬਾਬਾ ਨਾਨਕ ਫਤੇਗਰ ਚੂੜੀਆਂ ਮਨਜੀਠਾ ਨਾਗੇ ਆਪਣਾ ਅਜਨਾਲੇ ਰਮਦਾਸ ਸਾਰੀ ਜਗ੍ਹਾ ਤੇ ਮੂਰਤੀਆਂ ਲੱਗਦੀਆਂ ਨੇ ਇਹ ਗੱਲ ਕੀਤੀ ਜੋ ਇਸ ਸਮਾਨ ਦੀ ਹੈ ਸਮਾਨ ਐਸ ਤੋਂ ਮਹਿੰਗਾ ਕਿ ਸਸਤਾ ਜੀ ਬਹੁਤ ਹੀ ਮਹਿੰਗਾ ਮੈਂ ਕਹਿੰਨਾ ਮਹਿੰਗਾਈ ਇੰਨੀ ਕੀ ਹੋ ਗਈ ਹੈ ਨਾ ਕਿ ਬੰਦਾ ਸੋਚੇ ਕਿ ਕੀ ਕਰੀਏ ਬਾਸ 100 ਰੁਪਏ 300 ਰੁਪਏ ਦਾ ਇੱਕ ਬਾਸ ਹੋ ਗਿਆ ਜੀ ਹਾਰਾ ਕਰਕੇ ਬਾਸ ਨਹੀਂ ਤੇ ਪਹਿਲਾਂ ਸਸਤੇ ਹੁੰਦੇ ਸੀ 150 ਰੁਪਏ ਪਰ ਹੁਣ ਕਿਥੇ ਗਾਕ ਨੂੰ ਕਹੀਏ ਜੇ ਪੈਸੇ ਵਧ ਦੋ ਉਹ ਕਹਿੰਦਾ ਨਹੀਂ ਸਸਤੇ ਚ ਬਣਾ ਦੋ ਉਹ ਕੀ ਕਰੀਏ ਮਿਹਨਤ ਬਾਲ ਬਾਲ ਬੱਚੇ ਤੇ ਪਾਲਨੇ ਪੈਣੇ ਆ ਫਿਰ ਵੀ ਅਸੀਂ ਮਿਹਨਤ ਮਜ਼ਦੂਰੀ ਕਰਕੇ ਬਣਾ ਲਈ ਜੀ ਇਸ ਟਾਈਮ ਆਦਰ 12 ਜਿਹੜੇ ਮੀਂਹ ਦੇ ਕਾਰਨ ਹੈਗੇ ਨਾ ਮੀਂਹ ਦੇ ਕਾਰਨ ਕਰਕੇ ਆਰਡਰ ਥੋੜੇ ਜਿਹਾ ਘਟ ਹੀ ਹੈਗੇ ਨਹੀਂ ਤੇ ਮੂਰਤੀਆਂ ਮੈਂ ਕਹਿੰਦਾ ਮੂਰਤੀਆਂ 30 40 ਮੂਰਤੀਆਂ ਇੱਥੇ ਬੰਦੀਆਂ ਸੀ ਪਹਿਲੀਆਂ ਇੱਥੇ ਖੜੇ ਹੋ ਜਾਂਦੇ ਰਾਵਣ ਬਣ ਕੇ ਤਿਆਰ ਹੋ ਜਾਂਦੇ ਜੀ ਸਾਇਜ ਜੀ ਪਹਿਲਾਂ ਜਿੱਦਾਂ ਰੇਲ ਹਾਸਾ ਹੋ ਗਿਆ ਸੀ ਸਰਕਾਰ ਨੇ ਪਰਮਿਸ਼ਨਾਂ ਜਿਹੜੀਆਂ ਬੰਦ ਕਰਦੀਆਂ ਬੰਦ ਕਰ ਦਿੱਤੀਆਂ ਹੜਾ ਦੇ ਕਰਨਾ ਕਾਫੀ ਪ੍ਰਭਾਵਿਤ ਹੋਏ ਨੇ ਪ੍ਰਭਾਵਿਤ ਹੋਏ ਨੇ ਪਰ ਕਈ ਜਿਹੜੇ ਲੋਕ ਹੜ੍ਹਾਂ ਦੇ ਵਿੱਚ ਇਹ ਵਿਚਾਰੇ ਬਜ਼ੁਰਗ ਸਾਰੇ ਜਿਨ੍ਹਾਂ ਨੇ ਪਸ਼ੂਆਂ ਪਸ਼ਮਾ ਸਭ ਗਏ ਨੇ ਉਹਨਾਂ ਦੀ ਵੀ ਕਈ ਕਰਦੇ ਪੇ ਮਦਦ ਪਰ ਕੋਸ਼ਿਸ਼ ਕਰਦੇ ਪੇ ਕਿ ਸਾਡੇ ਵੀ ਪਿੰਡ 'ਚ ਰਾਵਣ ਲੱਗੇ ਖੁਸ਼ੀ ਦਾ ਮਾਹੌਲ ਬਣੇ ਪਰ ਐਕਚੁਅਲੀ ਐਸਾ ਕੰਮ ਹੋ ਗਿਆ ਜਿਹੜੇ ਹੜ੍ਹਾਂ ਕਰਕੇ ਵਿਚਾਰੇ ਕਈ ਰਾਉ ਪਿੰਡਾਂ ਦੇ ਪਿੰਡ ਰੁੜ ਗਏ ਜਿੱਥੇ ਸਕੂਲ ਸੀ ਬੱਚਿਆਂ ਦੇ ਉਹ ਤਬਾਹ ਹੋ ਗਏ ਇਸ ਕਾਰਨ ਕਰਕੇ ਕੋਈ ਨਹੀਂ ਆ ਰਿਹਾ ਇੱਥੇ ਦਿਸਾਰਾ ਬਣਵਾਉਣੇ ਤਾਂ ਪਿੰਡਾਂ ਦੇ ਵੀ ਆਂਦੇ ਸੀ ਬਣਵਾਉਣ ਲਈ ਦਿਸਾਰਾ ਕਮੇਟੀ ਕਿੰਨਾ ਫੁੱਟ ਉਚਾਰਾ ਬਣਾਇਆ ਜਾ ਰਿਹਾ ਇਸ ਟਾਈਮ ਦਿਸਾਰਾ ਕਮੇਟੀ ਚ ਉਚਾ ਬਣਾਇਆ ਜਾ ਰਿਹਾ 120 ਫੁੱਟ ਦਾ ਦਾਮ ਸਾਡੇ ਦਾਦਾ ਜੀ ਬਨੋਦ ਕੁਮਾਰ ਜੀ ਬਣਾ ਰਹੇ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਹ ਵੀ ਬਣਾਇਆ ਸੀ ਤੇ ਉਹ ਉਹਨਾਂ ਦੇ ਫਾਦਰ ਸਾਹਿਬ ਬਨਵਾਰੀ لال ਜੀ ਜੋ ਇਸ ਟਾਈਮ ਨਹੀਂ ਰਹਿ ਗਏ ਦੁਨੀਆ 'ਚ ਔਰ ਉਹਨਾਂ ਦੇ بیٹے ਸੁਪੁੱਤਰ ਬਨੋਦ ਕੁਮਾਰ ਜੀ ਬਣਾਉਂਦੇ ਨੇ ਸਾਰਾ ਲਾਵਨ ਬਣਾ ਕੇ ਤਿਆਰ ਕਰਕੇ ਗਰਾਉਂਡ ਦੁਸ਼ਹਿਰਾ 'ਚ ਪਹੁੰਚਾਉਂਦੇ ਨੇ ਠੀਕ ਹੈ